ਆ ਚਾਹ ਵੀ ਮੇਰੀ ਬਣ ਗਈ ਆ, ਪਤਾ ਨਹੀਂ ਕਿੱਥੇ ਗਿਆ ਈ ਉਹ। ਵੇਖਾਂ ਭਲਾ ਇੱਧਰ ਬਾਹਰ ਇੱਧਰਲੇ ਪਾਸੇ ਵੇਖਾਂ ਉਹਨੂੰ। ਲੈ ਹਾਏ ਵੇ, ਇਹਨੂੰ ਕੀ ਸਾਬ ਹੋ ਗਿਆ ਵਾ? ਕੋਈ ਲੜ ਲੁੜ ਤੇ ਨਹੀਂ ਗਿਆ?
ਕੁਝ ਨਹੀਂ ਹੋਇਆ ਤਾਈ, ਕੁਝ ਨਹੀਂ।
ਤੇ ਕਿੱਥੋਂ ਆਇਆ ਇਹਨੂੰ?
ਉਹ ਨਹਿਰ ਤੇ ਪੁਲ ਦੇ ਉੱਤੇ ਲੰਮੇ ਪਿਆ ਏ ਖਰੇ ਤੇ। ਉਥੋਂ ਚੁੱਕ ਕੇ ਚੁੱਕ ਕੇ ਲਿਆ, ਸ਼ਰਾਬ ਪੀਤੀ ਨਹੀਂ ਲੱਗਦਾ।
ਉੱਥੇ ਲੰਮਾ ਪਿਆ ਸੀ? ਆਹ ਤੇ ਸ਼ਰਾਬ ਇਹਨੂੰ ਗਰਕ ਜੜੇ ਨੂੰ ਕਿੰਨੇ ਪਿਆਲਤੀ, ਕਿੱਥੋਂ ਪੀ ਲਈ ਆ?
ਵਿੱਚੇ ਰੋਣ ਲੱਗ ਪੈਂਦਾ ਸੀ ਤੇ ਵਿੱਚੇ ਗੀਤ ਗਾਉਣ ਡਿਆ ਪੈਂਦਾ ਸੀ।
ਅਹੇ ਇਹਨੂੰ ਨਿਆਣੇ ਜੇ ਇਹਨੂੰ ਸ਼ਰਾਬ ਕਿੱਥੋਂ ਪੀ ਲਈ ਆ?
ਪੀ ਲੈਂਦੇ ਆ ਜਦੋਂ ਸਹੇਲੀ ਦਾ ਰਿਸ਼ਤਾ ਹੋ ਜੇ ਕਿਤੇ ਹੋਰ।
ਹਾਏ ਹਾਏ, ਕਿਹੜੀ ਸਹੇਲੀ ਉਹ, ਕੌਣ ਵਾ?
ਉਹੀ ਜੱਸੀ।
ਅੱਗ ਲੱਗ ਜੇ ਜੱਸੀ ਨੂੰ, ਕਿੱਡੀ ਕਮਾਓ ਐ, ਮੈਂ ਵੇਖ ਹੀ ਲਵਾਂ ਮੈਂ ਉਹਨੂੰ।
ਜੱਟ ਦੀ ਪਸੰਦ ਜੱਟ ਨੇ ਵਿਆਹਣੀ ਏ।
ਕਰ ਗੱਲ ਤਾਈ।
ਵੇਖ, ਜੱਟ ਨੇ ਵਿਆਹੁਣੀ ਆ, ਜੱਟ ਬਣਾਏ ਹੈਗਾ ਵਾ।
ਅੱਜ ਤੇ ਬਿੰਦਰ ਰੱਖੀ ਆਇਆ ਹੁਣ।
ਆਹੋ, ਜੱਟ ਵਾਏ ਉਹ ਕਿੱਡੀ ਕਮਾ ਭਲਾ ਕੇ ਕੁੜੀ।
ਉਹ ਤਾਂ ਮੇਰੇ ਤੋਂ ਜਵਾਨ ਹੋਣੀ ਆ, ਪੰਜ ਫੁੱਟ ਛੇ ਸੱਤ ਇੰਚ ਆ।
ਤੇ ਉਹਨੇ ਇਹਨੂੰ ਨਖੱਤੇ ਨਾਲ ਕਿੱਥੇ ਕਰ ਲੈਣਾ ਵਾ, ਤੇ ਮੈਂ ਉਧਰ ਕਰ ਕੀ ਲੈਣ ਜਾਣਾ ਵਾ?
ਉਹਦਾ ਰਿਸ਼ਤਾ ਹੁੰਦਾ ਹੋਣਾ ਕਿਤੇ, ਗੱਲਬਾਤ ਚੱਲਦੀ ਹੋਣੀ, ਉਹਨੂੰ ਪਤਾ ਲੱਗਾ ਹੋਣਾ, ਇਹਨੇ ਪੀ ਲਈ ਹੋਣੀ ਆ।
ਗਿੱਠ ਕੁ ਜਿੰਨਾ ਹੈਗਾ, ਇਹਨੂੰ ਅੱਗ ਲੱਗੀ ਆ ਇਹਨੂੰ ਜੇ ਵਿਆਹਾਂ ਦੀ। ਮੈਂ ਤਾਂ ਆਖਿਆ ਕੋਈ ਇਹਦੇ ਵਰਗੀ ਆ ਤੇ ਚੱਲ ਮੈਂ ਪਤਾ ਕਰ ਲੈਨੀ ਆ।
ਉਹ ਨਹੀਂ ਹੁੰਦਾ ਨਾ ਰਿਸ਼ਤਾ ਕਿਤੇ ਵੀ।
ਏਦਾਂ ਗੱਲਾਂ ਏਦਾਂ ਹੀ ਕਰਦਾ ਆ ਉੱਥੇ ਜੋ ਚੁੱਕਿਆ ਮੈਂ ਪਸੀਨੋ ਪਸੀਨੀ ਹੋ ਗਿਆ ਤਾਈ।
ਕਿਹਦਾ ਰਿਸ਼ਤਾ ਨਹੀਂ ਹੁੰਦਾ, ਮਰਨ ਦੇਣਾ ਹੀ ਪਰੇ ਤੂੰ। ਗੋਡੇ ਗੋਡੇ ਗਰਮੀ, ਇਹਨੂੰ ਚੁੱਕ ਕੇ ਲਿਆਇਆ ਨਖੱਤੇ ਨੂੰ।
ਕੁਝ ਨਹੀਂ ਹੁੰਦਾ ਜੱਸੀ, ਆ ਗਿਆ ਮੈਂ ਵੀ।
ਮਾਂ ਜੱਸੀ ਨੂੰ ਰੋਂਦਾ ਰਹਿੰਦਾ ਵਾ, ਘਰੋਂ ਲੁੱਟ ਲੁੱਟ ਕੇ ਉਹਨੂੰ ਦਿੰਦਾ ਰਿਹਾ, ਇਹੋ ਜਿਹੀਆਂ ਖਾਣ ਵਾਲੀਆਂ ਹੁੰਦੀਆਂ ਵਾ। ਉਹਨੇ ਇਹਨੂੰ ਪਸੰਦ ਕਰਨਾ ਵਾ।
ਤਾਈ ਬਥੇਰਾ ਸਮਝਾਈਦਾ, ਇਹ ਨਹੀਂ ਸਮਝਦਾ।
ਨਹੀਂ ਸਮਝਦਾ, ਮਰਨ ਦੇਣਾ ਹੀ ਪਰੇ, ਐਵੇਂ ਚੁੱਕ ਕੇ ਲਿਆਇਆ ਵਾ ਇਹਨੂੰ। ਦਫਾ ਹੋਣ ਦੇ ਪਰੇ ਗਰਕ ਜਣੇ ਨੂੰ। ਚੱਲ ਇਹਨੂੰ ਅੰਦਰ ਸੁੱਟ ਨਖੱਤੇ ਨੂੰ। ਉੱਠ ਵੀ ਜਾ, ਮਾਰਾਂ ਜੁੱਤੀਆਂ
ਉੱਠ।
ਹਾਂ,
ਤੇਰੇ।
ਕਰ ਉਸ
ਕਿੱਥੇ ਆ ਕਿੱਥੇ ਆ ਗਿਆ ਮੈਂ?
ਜੋਬਨਾ, ਉੱਠ। ਆ ਜੱਸੀ ਦਾ ਪਿੰਡ ਆ ਗਿਆ, ਉੱਠ।
ਜੱਸੀ ਦੇ ਪਿੰਡ ਕਿੱਥੋਂ ਆ ਗਿਆ ਮੈਂ?
ਫੇਰ ਉੱਠੋ ਤਾਈ, ਉੱਤਾਂ ਨਹੀਂ ਉੱਠਣਾ ਇਹਨੇ।
ਉੱਠਣਾ ਇਹਨੇ।
ਉੱਥੋਂ ਵੀ ਉਹ ਕਹਿ ਕੇ ਲੈ ਗਿਆ ਮੈਂ ਜੱਸੀ ਕੋਲ ਲੈ ਕੇ ਚੱਲਿਆ, ਫੇਰ ਉੱਠਿਆ, ਉੱਠਦਾ ਨਹੀਂ ਉੱਥੋਂ ਵੀ।
ਜੁੱਤੀਆਂ ਨੀ ਮਾਰੀਆਂ ਇਹਦੇ ਸਿਰ ਦੇ ਵਿੱਚ। ਜੱਸੀ ਇਹਨੂੰ ਚਾਹੀਦੀ ਆ।
ਹਾਂ ਹਾਂ, ਆ ਗਏ ਆ ਗਏ। ਓਏ ਆਹੋ ਭਰਾਵਾ, ਅੱਜ ਕੱਲ ਕਿਹੜਾ ਭੱਜਦਾ ਵਾ। ਹਾਂ ਹਾਂ, ਆਹੋ ਆਹੋ। ਉਹ ਨਹੀਂ ਨਹੀਂ, ਉਹ ਮਸਾਲੇ ਮਸੂਲੇ ਬੜੇ ਪਾਏ ਹੁੰਦੇ ਹਲਵਾਈਆਂ ਨੇ। ਹਾਂ ਹਾਂ।
ਹਾਏ ਹਾਏ, ਨਵੀਆਂ ਚੁੰਨੀਆਂ ਤੇ ਸੂਟਾਂ ਨਾਲ ਦੀਆਂ ਕਿਤੇ ਵੱਢ ਵੱਢ ਖਾਂਦੀਆਂ ਵਾ। ਇਹੋ ਚੁੰਨੀਆਂ ਸੂਤਰ ਰਹਿੰਦੀਆਂ ਕਿਤੇ ਗੋਲੀਆਂ ਜੀਆਂ। ਮੂੰਹ ਮਾਂ ਪੂੰਝ ਲਈਦਾ। ਹੁਣ ਤੇ ਫੈਸ਼ਨ ਹੀ ਹੋ ਗਿਆ, ਪਿਓਰ ਦੀ ਚੁੰਨੀ, ਜਿੱਦਾਂ ਦਾ ਸੂਟ ਤੇ ਉਦਾਂ ਦੀ ਚੁੰਨੀ। ਹੁਣ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ। ਘਰ ਆਣ ਕੇ ਹੀ ਸਕੂਨ ਮਿਲਦਾ, ਜਿੱਥੇ ਮਰਜ਼ੀ ਚਲ ਜਾਓ ਨਾ। ਮੈਨੂੰ ਲੱਗਦਾ ਪਾਣੀ ਪੀਣਾ ਹੋਣਾ ਵਾ ਉਹਨਾਂ ਨੇ ਵੀ। ਪਾਣੀ ਥੋੜਾ ਪੀਣਾ।
ਹੁਣ ਵਾਵਾ ਰਿਵਾਜ ਹੋ ਗਿਆ ਵਾ, ਅੱਗੇ ਇਦਾਂ ਹੀ ਬੰਦਿਆਂ ਨੂੰ ਗੁਲਾਬ ਫੜਾ ਦੇਣੇ, ਇਦਾਂ ਹੀ ਫੜਾ ਦੇਣੇ। ਹੁਣ ਹੁਣ ਤੇ ਆਂਦੇ ਵੀ ਘਰ ਵੀ ਇਸੇ ਚੀਜ਼ ਵਿੱਚ ਹੀ ਹੋਵੇ, ਬਸ ਟਰੇ ਦੇ ਵਿੱਚ ਹੀ ਹੋਵੇ ਹਰ ਇੱਕ ਚੀਜ਼। ਪਾਣੀ ਦੇ ਆਵਾਂ।
ਵਾਹ ਆਹ, ਥੱਕ ਗਈ ਆ।
ਲੈ ਵੀ ਪਾਣੀ ਬੰਦਾ ਆਪ ਫੜ ਕੇ ਪੀ ਲੇ, ਇੰਨਾ ਹੀ ਭਾਰ ਹੁੰਦਾ ਵਾ ਕੋਈ, ਤੇ ਸਾਰੇ ਕੰਮ ਜਨਾਨੀ ਨੇ ਕਰਨੇ ਹੁੰਦੇ ਆ।
ਤੈਨੂੰ ਭਾਰ ਲੱਗ ਗਿਆ ਪਾਣੀ ਦਾ?
ਭਾਰ ਨਹੀਂ ਲੱਗਾ ਵੀ ਮੈਂ ਪਹਿਲਾਂ ਆਈ ਆਪ ਪੀਤਾ ਧਰ ਲਈ ਲਿਆਂਦਾ ਤੇ ਉਦੋਂ ਨੂੰ ਭਾਵੇਂ ਆਖਣਾ ਮੈਨੂੰ ਜ਼ਿਆਦੀ ਤੇਲ ਲੱਗ ਗਈ, ਛੇਤੀ ਨੀ ਲੈ ਕੇ ਆਈ।
ਨਹੀਂ, ਮੈਨੂੰ ਕੋਈ ਛੇਤੀ ਨਹੀਂ, ਤੂੰ ਠਹਿਰ ਕੇ ਆ ਜਾਂਦੀ ਭਾਵੇਂ ਤਾਂ ਵੀ ਕੋਈ ਗੱਲ ਨਹੀਂ।
ਕਿੱਡੀ ਛੇਤੀ ਭੈਣ ਛਿੰਦੋ ਨੱਠੀ ਗਾੜੀ ਗਾੜੀ, ਦੱਸ ਵੀ ਕੀ ਸੀ ਜੇ ਇਕੱਠੇ ਹੀ ਗਏ ਤੇ ਇਕੱਠੇ ਆ ਜਾਂਦੇ।
ਚੱਲ ਅੱਛਾ ਕੋਈ ਨਹੀਂ, ਅੱਗੜ ਪਿਛੜ ਏਦਾਂ ਹੀ ਹੁੰਦੇ ਆ, ਗਰਮੀ ਲੱਗਣ ਡਈ, ਸਾਰੇ ਇਕੱਠਿਆਂ ਨੇ ਕੀ ਆਉਣਾ ਸੀ ਤੇ ਕੀ ਆਉਣਾ ਜਾਣਾ ਹੈ।
ਤੇ ਚਲੋ ਫਿਰ ਹੁਣ ਉੱਥੇ ਲੰਮੇ ਪਾਓ, ਹੁਣ ਇੱਥੇ ਨਾ ਲੰਮੇ ਪੈ, ਜਦੋਂ ਵੇਖੋ ਫੋਨ ਕਰਦੇ, ਫੋਨ ਵੇਂਦੇ, ਅਖਬਾਰ ਆ ਗਈ ਤੇ ਉਹ ਪੜ੍ਹਨ ਡੈ ਪਏ, ਇੱਥੇ ਲੰਮੇ ਪੈ ਜਾਂਦੇ, ਉੱਧਰ ਪਿਆ ਕਰੋ ਲੰਮੇ ਕਮਰੇ 'ਚ।
ਉਹ ਯਾਰ ਉਹ ਮੰਜੇ ਚੁੱਭਦੇ ਆ ਮੈਨੂੰ, ਮੈਂ ਤਾਂ ਨਹੀਂ ਪੈਂਦਾ।
ਤੇ ਗੱਦਿਆਂ ਵਾਲੇ ਤੇ ਪੈ ਜਾਓ।
ਆ ਵਾਵਾ ਪੋਲੇ ਜੇ ਤਾਂ ਇੱਥੇ ਝੱਟ ਹੀ ਐਂ ਕਰਕੇ ਐਂ ਹੋ ਜਾਈਦਾ।
ਤੇ ਗੱਦੇ ਨੀ ਪੋਲੇ?
ਚੱਲ ਇਹ ਵੀ ਪੋਲੇ ਹੀ ਆ ਏਦਾਂ ਦੇ। ਹੈਂ
ਇਹ ਕੀ
ਪ੍ਰਾਹੁਣਾ ਤੇ ਆਇਆ ਸੀ ਤੇ ਉਹਨੂੰ ਉਹਨੇ ਪੀ ਕੇ ਨਹੀਂ ਗਿਆ, ਚਾਹ ਪਾਣੀ ਉਹਨੇ ਪੀ ਕੇ ਚਲ ਗਿਆ ਸੀ।
ਆਹ ਬੋਤਲ ਇਦਾਂ ਦੀ ਸ਼ਰਾਬ ਵਾਲੀ?
ਆਹੋ ਆ ਵਧੀਆ ਲਿਆਂਦੀ ਸੀ ਨਾ।
ਮੈਂ ਨੀ ਵੇਖੀ ਨਾ, ਮੈਨੂੰ ਫਿਰ ਪਤਾ ਹੀ ਆ।
ਤੇ ਆ ਇੰਨੀ ਇੰਨੀ ਘਟ ਕਿਉਂ ਗਈ ਆ?
ਇੱਥੇ ਰੱਖੀ ਕਿੰਨੇ ਆ?
ਮੈਨੂੰ ਹੁਣ ਕੀ ਪਤਾ ਕਿੰਨੇ ਰੱਖੀ ਆ। ਆ ਕਿਉਂ ਘਟ ਗਈ ਆ? ਆ ਪੀਤੀ ਕਿੰਨੇ ਵਿੱਚੋਂ?
ਹਾਂ ਕੀ ਪਤਾ ਕਿੰਨੇ ਪੀ ਲਈ ਆ ਇਹ।
ਕੀ ਪਤਾ ਕਿੰਨੇ ਪੀ ਲਈ ਆ? ਇਹ ਭਾਫ ਬਣ ਕੇ ਉੱਡ ਗਈ ਵਿੱਚੋਂ ਇਹ।
ਨਹੀਂ ਤਾਂ ਤੇ ਅਸੀਂ ਪੀ ਲਈ ਆ, ਮੇਰਾ ਪੁੱਤ ਨਾ ਪੀਵੇ, ਤੁਸੀਂ ਨਾ ਪੀਓ, ਕੋਈ ਸਾਡੇ ਘਰ ਨਾ ਆਇਆ ਹੋਰ ਵਾਧੂ ਬੰਦਾ, ਮੈਨੂੰ ਕੀ ਪਤਾ ਕਿੰਨੇ ਪੀ ਲਈ ਆ।
ਨੇ ਪੁੱਤ ਦੀ ਤੂੰ ਸਾਦੀ ਲਈ ਜਾਂਦੀ ਆ, ਕੋਈ ਪਤਾ ਵੀ ਨਹੀਂਗਾ।
ਦੱਸ। ਹਾਂ ਤੁਹਾਨੂੰ ਅਜੇ ਸਮਝ ਨਹੀਂ ਲੱਗੀ ਹਲੇ ਤੱਕ।
ਤੇ ਫਿਰ ਕਿੱਧਰ ਗਈ ਮੈਨੂੰ ਦੱਸ ਨਾ, ਕਿੱਧਰ ਗਈ ਫਿਰ? ਕੌਣ ਆ ਗਿਆ ਮਗਰ ਇੱਥੇ ਸਾਡੇ?
ਉਦੋਂ ਕਿਉਂ ਨਹੀਂ ਚੁੱਕ ਕੇ ਰੱਖੀ? ਜਦੋਂ ਪ੍ਰਾਹੁਣਾ ਨਹੀਂ ਪੀ ਕੇ ਗਿਆ ਉਸੇ ਵੇਲੇ ਚੁੱਕ ਕੇ ਗਾਂਹ ਪਿਛਾਂਹ ਰੱਖ ਦਿੰਦੇ। ਇਸ ਗੱਲ ਦੀ ਨੌਬਤ ਹੀ ਨਾ ਆਉਂਦੀ ਵੀ ਕੌਣ ਪੀ ਗਿਆ ਤੇ ਕੌਣ ਨਹੀਂ ਪੀ ਗਿਆ।
ਲੈ ਚੰਗੀ ਆ ਸ਼ੀਸ਼ੋ ਪੰਜੇ ਦੀ ਗੱਲ ਪੈ ਗਈ ਹੁਣ ਤੇ।
ਪੀਤੀ ਹੋਣੀ ਕਿਤੇ ਇੱਕ ਅੱਧਾ ਪੈਕ ਤੁਰੇ ਤੁਰੇ ਜਾਂਦੇ ਆ ਪ੍ਰਾਹੁਣੇ ਜਦੋਂ ਨਾ।
ਕਿੰਨੇ ਨਹੀਂ ਇੱਥੇ ਲਾਗੇ ਤੇ ਬੈਠੇ ਆ ਆਪਾਂ, ਇੱਥੇ ਚਾਹ ਪੀ ਕੇ ਤੁਰ ਪਏ ਆ।
ਹਾਏ ਇੰਨਾ ਚਿਣਕੋ ਨਾ, ਮੈਂ ਕਿਹੜੀ ਬੋਲੀ ਆ ਦੱਸ।
ਪਰ ਇਸ ਗੱਲ ਦਾ ਫਿਕਰ ਪੈ ਗਿਆ ਨਾ ਵੀ ਕਿ- ਕੌਣ ਲੈ ਗਿਆ ਵਿੱਚੋਂ ਕੱਢ ਕੇ, ਕੌਣ ਪੀ ਗਿਆ ਇਹਦੇ ਵਿੱਚੋਂ।
ਮੈਨੂੰ ਤੇ ਮੈਨੂੰ ਹੁਣ ਕੀ ਪਤਾ ਕੌਣ ਪੀ ਗਿਆ।
ਕਿਹਨੂੰ ਪੁੱਛਿਆ ਹੁਣ ਮੈਂ ਕਿੰਨੇ ਕੌਣ ਪੀ ਗਿਆ? ਮੁੰਡੇ ਆਪਣੇ ਨੂੰ ਪੁੱਛੂ ਤੇ ਮੇਰਾ ਸਿਰ ਨਾ ਪਾੜੂਗਾ।
ਤੇ ਪੁੱਛਾਂ ਮੁੰਡੇ ਨੂੰ, ਪੁੱਛਣਾ ਨਹੀਂਗਾ? ਸਾਡਾ ਫਰਜ਼ ਬਣਦਾ ਪੁੱਛਣ ਦਾ ਮੁੰਡੇ ਨੂੰ।
ਤੁਸੀਂ ਚੰਗੇ ਬੰਦੇ ਆ।
ਦੱਸ ਹੈ ਉਹ ਢੇਲੇ ਜੇ ਮੇਰੇ ਵੱਲ ਕੱਢੀ ਜਾਂਦੀ ਹੈ, ਤੈਨੂੰ ਨਹੀਂ ਪਤਾ ਲੱਗਣ ਡਿਆ? ਸਗੋਂ ਫਿਕਰ ਕਰ ਇਸ ਗੱਲ ਦਾ ਵੀ ਵਾਕਿਆ ਹਾਂ ਵੀ ਕਿੱਧਰ ਗਈ ਆ।
ਤੇ ਕੋਈ ਨਹੀਂ ਪੁੱਛਦੀ ਸਾਹਿਬ ਨੂੰ, ਕਿੱਥੇ ਆ ਸਾਹਿਬ?
ਮੈਨੂੰ ਹੁਣ ਕੀ ਪਤਾ, ਵੇਖ ਪੁੱਛ ਕਿੱਥੇ ਆ। ਆ ਲੈ ਜਾ ਚੁੱਕ ਕੇ ਇਹ ਵੀ।
ਮੈਂ ਕਦੀ ਵੀ ਨਹੀਂ ਹੱਥ ਲਾਉਂਦੀ।
ਕਦੀ ਨਹੀਂ ਹੱਥ ਲਾਉਂਦੀ। ਇਹ ਯਾਰ ਕੌਣ ਪੀ ਗਿਆ ਆ? ਆਇਆ ਕੋਈ ਵੀ ਨਹੀਂ ਮਗਰੋਂ। ਮੁੰਡੇ ਨੇ ਨਾ ਕਿਤੇ ਪੈਗ ਲਾ ਲਿਆ ਹੋਵੇ। ਜੇ ਪੀਣ ਲੱਗ ਪਿਆ ਮੁੰਡਾ, ਇਹ ਤਾਂ ਬੜਾ ਸਿਆਪਾ ਪੈ ਗਿਆ ਤੇ ਸਾਡੇ ਘਰ। ਓਯੋ।
ਨਖੱਤਿਆ, ਹੁਣ ਮੈਂ ਤੇਰੇ ਲਈ ਕੂਲਰ ਲਾਇਆ ਵਾ, ਹੁਣ ਹਵਾ ਲੈ। ਇਹ ਵੀ ਦਿਨ ਮੈਂ ਆਖਿਆ ਤੂੰ ਮੈਨੂੰ ਕਦੇ ਵਿਖਾਲੇਂਗਾ। ਮੀਟ ਨੂੰ ਰੋਂਦਾ ਰਹਿੰਦਾ ਹੁੰਦਾ ਸੀ ਤਾਂ ਹੁਣ ਸ਼ਰਾਬ ਵੀ ਪੀਣ ਲੱਗ ਪਿਆ ਵਾ।
ਏ ਹੂੰ।
ਇੰਨਾ ਸਤਾਇਆ ਕਿ ਮੈਨੂੰ ਸੁੱਖ ਦਾ ਸਾਹ ਨਾ ਲੈਣ ਦਵੀ। ਮੈਂ ਨਿੰਬੂ ਪਾਣੀ ਲਿਆਉਣੀ ਆ ਤੇਰੇ ਲਈ ਬਣਾ ਕੇ, ਉਹਦੇ ਨਾਲ ਆਂਦੇ ਲੱਥ ਜਾਂਦੀ, ਤੈਨੂੰ ਹੋਸ਼ ਆਵੇ ਕਿਤੇ। ਖਾ ਹੀ ਮਾਰਿਆ ਤੂੰ ਨੀ ਮੈਨੂੰ ਸੁੱਖ ਦਾ ਸਾਹ ਕਿਤੇ ਰਹਿਣ ਦੇਣਾ। ਲੂਣ ਵੀ ਵਿੱਚ ਪਾ ਹੀ ਦਿੰਨੀ ਆ, ਨਿੰਬੂ ਤੇ ਪਾਏ ਦੋ ਮੈਂ ਵਾਵਾ ਗਾੜੇ, ਤੇ ਮੈਂ ਕਿਹਾ ਚੱਲ ਨਸ਼ਾ ਇਹਦੇ ਨਾਲ ਹੀ ਲੱਥ ਜੂਗਾ ਇਹਦਾ। ਇੰਨਾ ਮੈਨੂੰ ਸਤਾਇਆ ਕਿਤੇ, ਕੀ ਕਰਾਂ ਮੈਂ? ਇਹ ਵੀ ਦਿਨ ਵੇਖਣੇ ਪੈਣੇ ਸੀ ਮੈਨੂੰ ਕਿਤੇ। ਏਦਾਂ ਕਰਦੀ ਆ ਵੀ ਮੰਜਾ ਉੱਥੇ ਡਾਉਣੀ, ਜੇ ਇਹਨੇ ਕਿਤੇ ਪਾਣੀ ਪੀ ਕੇ ਉਲਟੀ ਕਰ ਦਿੱਤੀ ਤੇ ਅੰਦਰ ਗੰਦ ਪਾਊਗਾ, ਅੰਦਰੇ ਹੀ ਰੱਖਦੀ ਆ ਤੇ ਫੇਰ ਕਰਦੀ ਆ। ਅੰਦਰ ਮੈਂ ਸਾਫ ਸਫਾਈ ਕਰਦੀ ਰਵਾਂ। ਇਹ ਤਾਂ ਕਦੇ ਮੈਨੂੰ ਖਾ ਹੀ ਲਿਆ ਇਹ ਮੁੰਡੇ ਨੇ।
ਤਾਈ ਨੂੰ ਪੰਗਾ ਪਾਇਆ ਹੁਣ ਇਹਨੇ ਪੀ ਕੇ ਢਿੱਡੇ ਜੇ ਨੇ। ਲਵ ਨੂੰ ਪੰਪ ਦੇਈ ਜਾਂਦਾ ਸੀ ਤੇ ਪੀ ਗਿਆ ਪੰਪ ਪੰਪ 'ਚ। ਤੇ ਹੁਣ ਪਤਾ ਨਹੀਂ ਹੋਸ਼ ਆਈ ਤੇ ਨਹੀਂ ਇਹਨੂੰ ਅਜੇ। ਤਾਈ ਕਿਤੇ ਘਰ ਮਾਤਾ ਨੂੰ ਨਾ ਦੱਸ ਦੇ, ਸਾਡੇ ਘਰ ਵੀ ਕਪੱਤ ਪਊਗਾ ਤੇ ਮੈਨੂੰ ਗਾਲਾਂ ਪੈਣੀਆਂ।
ਚੱਲ ਆ ਇੱਧਰ ਬਾਹਰੇ ਲੰਮਾ ਪੈ ਆ ਉੱਥੇ। ਪਹਿਲੋਂ ਤੂੰ ਚੈਨ ਨਹੀਂ ਕਰਦਾ, ਤੈਨੂੰ ਅਕਲ ਵੀ ਹੈਗੀ ਆ ਕਿ ਨਹੀਂ ਹੈਗੀ?
ਕੀ ਹੋ ਗਿਆ?
ਕੀ ਹੋ ਗਿਆ ਵਾ?
ਹੂੰ।
ਤੂੰ ਨੀ ਕਿਤੇ ਚੈਨ ਨਾਲ ਜੀਣ ਦੇਣਾ ਮੈਨੂੰ।
ਅਹ,
ਇੱਥੇ ਲੰਮਾ ਪਾ ਤੇ ਮੈਂ ਲਿਆਵਾਂ ਤੇਰੇ ਲਈ ਪਾਣੀ।
ਅਹ
ਇੱਥੇ ਪੈ ਲੰਮਾ, ਸਿੱਧਾ ਹੋ ਕੇ ਪੈ, ਦਾਣਾ ਹੋ ਕੇ ਪੈ ਸਿੱਧਾ, ਮਾਰਾਂ ਚਪੇੜਾਂ ਤੇਰੇ ਦੋ। ਸਤਾਇਆ ਜਿਹੜਾ ਤੂੰ।
ਹੁਣ ਵੇਖ ਕਿੱਦਾਂ ਪਿਆ ਆ। ਉਦੋਂ ਤਾਂ ਕਹਿੰਦਾ ਸੀ ਸੱਪ ਬਣਨਾ, ਹੁਣ ਤਾਂ ਪਿਆ ਤੇ ਐਉਂ ਆ ਜਿਹਦਾ ਚੂਹਾ ਬਾਲਟੀ 'ਚ ਡੁੱਬ ਕੇ ਕੱਢਿਆ ਹੁੰਦਾ। ਇਹਨੂੰ ਹੋਸ਼ ਕਦੋਂ ਆਊਗੀ? ਬਾਬਾ ਅਜੇ ਹੋਸ਼, ਮੇਰਾ ਬਚਾਅ ਹੋ ਜਾਊਗਾ।
ਲੈ ਫੜ ਪਾਣੀ, ਮਰ ਜਾਣਿਆ ਪੀ, ਉੱਠ ਲੈ ਤਾਂ। ਕਿੱਥੋਂ ਲਈ ਤੇ ਕਿੱਥੋਂ ਪੀਤੀ ਸੀਗੀ? ਕਿਹੜੇ ਨਖੱਤੇ ਨੇ ਤੈਨੂੰ ਦੇਤੀ
ਕੀ?
ਸ਼ਰਾਬ ਕੇ?
ਸ਼ਰਾਬ ਏਦਾਂ ਹੀ ਤੇ।
ਕਿੱਥੋਂ ਪੀਤੀ ਸੀ ਵੇ? ਕਿੱਥੋਂ ਪੈਸੇ ਲਏ ਹੈਗੇ?
ਸਭ ਸਭ ਸਭ
ਹਾਂ ਹਾਏ ਹਾਏ, ਪਾਣੀ ਪੀ ਲੈ, ਡੱਫ ਲਾ, ਉੱਠ ਲਾ ਤਾਂ ਹੁਣ।
ਪਾਣੀ ਕਰਾਵਾ।
ਕਿਤੇ ਮਰ ਜਾਣੇ ਨੂੰ ਆਪਣਾ ਸਰੀਰ ਵੀ ਨਹੀਂ ਦੀਦਾ ਵੀ ਮੈਂ ਕੀ ਕਰਦਾ ਫਿਰਦਾ ਵਾਂ।
ਉਹ ਨਾ ਕਰ ਪਈ ਤੇ ਆਂਦਾ ਤੂੰ ਨੀ ਪੀ ਸਕਦਾ, ਤੂੰ ਨੀ ਪੀ ਸਕਦਾ, ਮੈਂ ਫਿਰ ਪੀ ਗਿਆ।
ਤੇ ਮਰ ਲਈ ਫੇਰ, ਸਾਰੀ ਮਰ ਲਈ, ਕਿੰਨੀ ਕੁ ਹੈਗੀ?
ਵਾਵਾ ਬੋਤਲ ਹੀ ਏਡੀ ਕੁ।
ਤੇ ਆਪਣੇ ਆਪ ਹਾਲਤ ਵੇਖ ਲੈ ਨਾ, ਜੇ ਮਰ ਜਾਣਾ ਉਤਰਿਆ ਤੇ ਕੀ ਹੁੰਦਾ ਫਿਰ?
ਅਹ ਛੱਡ ਗਿਆ ਤੇ ਮੈਂ ਕਿੱਦਾਂ ਆਇਆ ਵਾ।
ਤੈਨੂੰ ਪਤਾ ਹੋ ਕਿੱਦਾਂ ਨਾ ਡੱਫ ਪਾਣੀ।
ਅਹ ਬਸ।
ਹੁਣ ਤੈਨੂੰ ਕੱਖ ਲੰਘਣਾ ਵਾ, ਹੁਣ ਨੀ ਤੈਨੂੰ ਕੁਛ ਵੀ ਲੰਘਣਾ। ਤਾਇਆ ਜਿਹੜਾ ਤੂੰ।
ਖੁਸ਼ ਹੋਣ।
ਹਾਂ, ਮੈਨੂੰ ਤਾਂ ਮੈਨੂੰ ਟੈਡੀ ਬੀਅਰ ਮਿਲ ਗਏ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਚੱਲ ਪੁੱਤ, ਬੂਹਾ ਖੋਲ ਜਾ ਕੇ।
ਪਾਪਾ, ਦੋ ਮਿੰਟ ਰੁਕਿਓ, ਮੈਂ ਨਾ ਇੱਕ
ਤੇ ਪੁੱਤ ਘਰ ਹੀ ਜਾਣਾ ਸੀ, ਬਾਅਦ 'ਚ ਕੱਢ ਲੈਂਦੀ।
ਨਹੀਂ, ਮੈਂ
ਲੱਗਦਾ ਵੀਰ ਆ ਗਿਆ। ਸਮਰੀਤ, ਟੈਡੀ ਲੈ ਕੇ ਮੈਨੂੰ ਤੇ ਦਿਖਾਲ ਦੇ।
ਬੜਾ ਬਾਹਰ ਅੰਦਰ ਜਾ ਕੇ ਵੇਖ ਲਓ, ਗਰਮੀ ਬੜੀ।
ਦਿਖਾਲ ਦੇ ਮੈਨੂੰ। ਵੀਰ ਵਿਚਾਰਾ ਵੀ ਬਾਹਰ ਖੜ ਗਿਆ, ਗਰਮੀ ਲੱਗਣ ਡਈ ਹੋਣੀ ਇਹਨੂੰ ਤੇ।
ਜੇ ਮੇਰੇ ਮੰਮੀ ਡੈਡੀ ਹੁੰਦੇ, ਅੱਜ ਮੈਨੂੰ ਵੀ ਟੈਡੀ ਲੈ ਕੇ ਦਿੰਦੇ। ਵੀਰ ਤੇ ਬਸ ਆਪਣੀ ਕੁੜੀ ਨੂੰ ਹੀ ਲੈ ਕੇ ਦਿੰਦਾ, ਮੇਰੇ ਤੇ ਕਿਸੇ ਨੂੰ ਟੈਨਸ਼ਨ ਹੁੰਦੀ ਨਹੀਂ। ਐਵੇਂ ਕਹਿੰਦੇ ਮਾਂ ਪਿਓ ਹੋਣਾ ਬਹੁਤ ਜ਼ਰੂਰੀ ਹੈ। ਸਹੀ ਗੱਲ ਆ, ਸਹੀ ਕਿਹਾ ਕਿਸੇ ਨੇ, ਮਾਂ ਮਾਂ ਹੀ ਹੁੰਦੀ ਹੈ, ਜੋ ਮਰਜ਼ੀ ਹੋ ਜਾਵੇ।
ਮੈਂ ਜਾਨੀ ਉਹਨਾਂ ਦੇ ਘਰ।
ਮੈਂ ਤਾਂ
ਉਹ ਸਾਹਬ ਕੇ ਘਰ ਜਾਨੀ ਆ ਕਿ ਉਹਨਾਂ ਨੂੰ ਲਾਮਾ ਦੇ ਕੇ ਨਹੀਂ ਭਈ ਤੇ ਸ਼ਰੇਆਮ ਸ਼ਰਾਬ ਰੱਖੀ ਤੇ ਇਹਨਾਂ ਨੂੰ ਪਿਆਲਦੀ ਇਹਨੂੰ। ਉਹ ਆਂਦਾ ਹੈਗਾ ਮੈਨੂੰ ਪੀ ਲਾ। ਚੰਗੀ ਕਰਤੂਤ ਕਰਕੇ ਆਇਆ ਵਾਂ ਤੂੰ।
ਆ ਵੇਖ ਮੈਂ ਲੱਗਾ ਸੌਣ।
ਮਰ ਜਾਣਾ ਇਸ ਤਰ੍ਹਾਂ ਹੀ ਸੌਣ ਲੱਗਾ ਤੂੰ। ਨੇ ਗਰਕ ਜੜੇ ਨੇ ਸਤਾਇਆ ਵਾ।
ਹਾਂ।
ਉਧਰ ਜਾਨੀ ਤੇ ਲਾਮਾ ਦੇ ਕੇ ਆਉਣੀ ਉਹਨੂੰ ਤੇ ਪਹਿਲਾਂ ਇਹਦੇ ਵੱਲ ਵੇਖ ਤੇ ਲਿਆ ਕਰੋ ਵੀ ਇਹ ਚੀਜ਼ ਕੀ ਆ। ਇਹ ਤਾਂ ਨਿਆਣਾ ਵਾ ਫੇਰ।
ਲੈ ਪਾ ਤਾ ਮੇਰੇ ਭਾ ਦਾ ਸਿਆਪਾ। ਲਵ ਮੈਨੂੰ ਪੰਗਾ ਪਾ ਕੇ ਤੇ ਆਪ ਨਿਕਲ ਖਿਸਕ ਗਿਆ ਘਰ ਨੂੰ, ਆਪ ਸੁੱਤਾ ਹੋਣਾ ਮੇਰੇ ਭਾ ਦਾ ਪੰਗਾ। ਹੁਣ ਡੈਡੀ ਕੋਲੋਂ ਮੈਨੂੰ ਜੁੱਤੀਆਂ ਪੈਣੀਆਂ, ਮੰਮੀ ਕੋਲੋਂ ਵੀ ਗਾਲਾਂ ਤੇ ਡੈਡੀ ਕੋਲੋਂ ਛਿੱਤਰ ਅੱਜ ਤੇ ਪੱਕੇ ਹੀ ਆ। ਲੈ ਤਾਈ ਵੀ ਆ ਗਈ ਤੇ ਅੱਜ ਤੇ ਗੇਟ ਵੀ ਖੁੱਲ੍ਹਾ, ਗੇਟ ਵੀ ਨਹੀਂ ਬੰਦ। ਮੰਮੀ ਵੀ ਬਾਹਰ ਵਿਹੜੇ 'ਚ ਹੀ ਆ। ਮੈਂ ਤੇ ਅੰਦਰ ਚੱਲਿਆ, ਲੋਕ ਚੱਲਿਆ। ਮੈਂ ਤੇ ਨਹੀਂ ਤਾਈ ਦੇ ਸਾਹਮਣੇ ਆਉਣਾ, ਨਾ ਹੀ ਡੈਡੀ ਹੁਣਾਂ ਦੇ ਹੋਣਾ।